ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ। ਟਾਈਮ ਹੋ ਚੁੱਕਿਆ ਸ਼ਾਮ ਦੇ 9 ਵਜੇ। ਟਾਈਮ ਹੋ ਚੁੱਕਿਆ, ਮਤਲਬ ਸ਼ਾਮ ਦੇ ਨਹੀਂ, ਰਾਤ ਹੀ ਹੋ ਚੁੱਕੀ ਆ। ਟਾਈਮ ਹੋ ਚੁੱਕਿਆ, 6 ਵੱਜ ਗਏ ਆ। ਠੀਕ ਆ, ਮੈਂ ਵੀਡੀਓ ਬਣਾਉਣੀ। ਮੈਂ ਬਾਅਦ ਚੋਂ ਦਿੰਦੀ ਆ, ਪਹਿਲਾਂ ਮੈਨੂੰ ਵੀਡੀਓ ਬਣਾ ਲੈਣ ਦਿਓ। ਬਾਅਦ ਚੋਂ ਦਿੰਦੀ ਆ। ਹਾਂ, ਵੀਰੇ ਦੀ ਵੀਡੀਓ ਬਾਅਦ ਚੋਂ ਬਣਾਵਾਂਗੇ। ਮੰਨਤ ਨੂੰ ਇੰਨਾ ਜ਼ਿਆਦਾ ਸ਼ੌਂਕ ਆ ਹਨਾ ਵੀਡੀਓ ਬਣਾਉਣ ਦਾ, ਇੰਨਾ ਜ਼ਿਆਦਾ ਸ਼ੌਂਕ ਆ ਵੀਡੀਓ ਬਣਾਉਣ ਦਾ ਨਾ। ਪਹਿਲਾਂ ਮੈਨੂੰ ਬਣਾ ਲੈਣ ਦਿਓ, ਠੀਕ ਆ। ਟਾਈਮ ਹੋ ਚੁੱਕਿਆ ਜੀ, 6 ਵੱਜ ਚੁੱਕੇ ਆ ਤੇ ਹੁਣ ਪਹਿਲਾਂ ਬਣਾਇਆ ਸੀ ਆਪਾਂ ਨੇ, ਆਪਾਂ ਉਹ ਵਾਲੀ ਵੀਡੀਓ ਜਿਹੜੀ ਖਤਮ ਕਰ ਦਿੱਤੀ ਸੀ, ਮਤਲਬ ਦੁਬਾਰਾ ਸਟਾਰਟ ਕਰ ਲਈ ਆਪਾਂ ਵੀਡੀਓ। ਆਪਾਂ ਪਹਿਲਾਂ ਬਣਾਈ ਸੀ ਮਟਰੀ ਤੇ ਹੁਣ ਆਪਾਂ ਬਣਾਉਂਦੇ ਆ ਪੰਜੀਰੀ। ਤੇ
ਹੁਣ ਪਾਣੀ ਆਪਾਂ ਚੌਲ।
ਚੌਲ ਇੱਧਰ ਤਾਂ ਦਾਲ ਚੌਲ ਬਣ ਰਹੇ ਆ ਤੇ ਹੁਣ ਆਪਾਂ ਬਣਾਉਂਦੇ ਆ ਪੰਜੀਰੀ। ਤੇ ਹੁਣ ਆਪਾਂ ਚੱਲਦੇ ਆ ਬਾਹਰ, ਪੰਜੀਰੀ ਬਣਾਉਂਦੇ ਆ ਤੇ ਕੱਲ ਅਸੀਂ ਜਾਣਾ, ਫਿਰ ਉਹਦੀ ਕਰਦੇ ਆ ਆਪਾਂ ਤਿਆਰੀ, ਕਿਉਂਕਿ ਅਚਾਰ ਵੀ ਬਣ ਗਿਆ, ਪੰਜੀਰੀ ਵੀ ਬਣ ਗਈ ਆ ਤੇ ਬਣਾਉਣੀ ਆ, ਤੇ ਮਟਰੀ ਵੀ ਬਣ ਗਈ ਆ। ਪੰਜੀਰੀ ਬਣਾ ਕੇ ਉਸ ਤੋਂ ਬਾਅਦ ਫਿਰ ਆਪਾਂ ਖਾਵਾਂਗੇ ਰੋਟੀ। ਇੱਧਰ ਬਣ ਰਹੀ ਆ ਦਾਲ ਚੌਲ। ਤੇ ਚਲੋ ਜੀ, ਬਣਾਉਂਦੇ ਆ, ਫਿਰ ਆਪਾਂ ਤੁਹਾਨੂੰ ਥੋੜੀ ਦੇਰ ਤੱਕ ਮਿਲਦੇ ਆ। ਹਾਂਜੀ, ਹਨੇਰਾ ਹੋ ਚੁੱਕਿਆ ਹੈ ਤੇ ਹੁਣ ਆਪਾਂ ਬਣਾ ਲੈਂਦੇ ਆ, ਮਟਰੀ ਤੋਂ ਬਾਅਦ ਪੰਜੀਰੀ ਦੀ ਤਿਆਰੀ ਕਰ ਲੈਂਦੇ ਆ। ਤੇ ਉਹਦੇ ਲਈ ਆਟਾ ਲੈ ਲਿਆ, ਆਟੇ ਵਾਲੀ ਪੰਜੀਰੀ ਬਣਾਵਾਂਗੇ। ਤੇ ਮਖਾਣੇ ਲੈ ਲਏ ਆ, ਬਦਾਮ ਪਾਵਾਂਗੇ ਤੇ ਖਸਖਸ ਪਾਵਾਂਗੇ ਤੇ ਦਾਖਾ ਪਾਵਾਂਗੇ, ਸੌਗੀ ਮਤਲਬ। ਤੇ ਨਿਆਣਿਆਂ ਨੂੰ ਭੇਜ ਦਿੱਤਾ ਜੀ ਅੰਦਰ ਆਪਾਂ ਨੇ। ਹਨੇਰਾ ਕਾਫੀ ਹੋ ਗਿਆ ਆ ਤੇ ਸਾਡੇ ਕੱਲ ਦੇ ਜਾਣ ਦੀ ਹੋ ਰਹੀ ਆ ਤਿਆਰੀ। ਅਸੀਂ ਕੱਲ ਜਾਣਾ। ਕੀ ਦਵਾਂ? ਖਾ ਲੈਣੀ? ਆ ਲਓ। ਪਾਣੀ ਸੀ ਇਹਦੇ ਵਿੱਚ। ਪੰਜੀਰੀ ਦਾ ਸਮਾਨ ਵੀ ਆ ਗਿਆ ਆ, ਆਟਾ ਲੈ ਲਿਆ ਆ ਤੇ ਘਿਓ ਇੱਧਰ ਪਾ ਲਿਆ। ਪਹਿਲਾਂ ਆਪਾਂ ਮਖਾਣੇ ਆ ਜਿਹੜੇ ਉਹ ਫਰਾਈ ਕਰ ਲਾਂਗੇ। ਬੱਚਿਆਂ ਨੂੰ ਆਪਾਂ ਅੰਦਰ ਭੇਜ ਦਿੱਤਾ ਸੀ ਕਿਉਂਕਿ ਬਹੁਤ ਜ਼ਿਆਦਾ ਖਲਾਰਾ ਪਾਉਂਦੇ ਨੇ। ਹਾਂ ਹਾਂ, ਬਹੁਤ ਨੇ। ਤੇ ਇੱਧਰ ਸਾਰਾ ਕੁਝ ਪਿਆ, ਖਲਾਰਾ ਵੀ ਹਲੇ ਅਸੀਂ ਚੱਕਿਆ ਨਹੀਂ, ਉੱਦਾਂ ਹੀ ਪਿਆ। ਮੈਂ ਕਿਹਾ ਚਲ ਇੱਕੋ ਵਾਰੀ ਚੱਕਾਂਗੇ ਹੁਣ। ਮਖਾਣੇ ਪਾਉਣੇ ਪਹਿਲਾਂ। ਸਭ ਤੋਂ ਪਹਿਲਾਂ ਮਖਾਣੇ ਫਰਾਈ ਕਰ ਲੈਂਦੇ ਆ। ਇਹ ਹੁਣ ਫਿਰ ਆਪਾਂ ਮਿਕਸੀ 'ਚ ਕਰਾਂਗੇ।
ਹੱਥ ਨਾਲ ਘੁਲ ਜਾਂਦਾ।
ਅੱਛਾ।
ਹੁਣ ਪਾ ਲਾਂਗੇ ਆਪਾਂ ਇਹਦੇ ਵਿੱਚ ਆਟਾ। ਧਿਆਨ ਨਾਲ ਮੰਮਾ, ਧਿਆਨ ਨਾਲ।
ਹਾਈ, ਇੱਕ ਹੋਰ ਪਾ ਦੇ ਕਾਲਾ।
ਆਪਾਂ ਦੋ ਕੌਲੇ ਪਾ ਲਏ ਆਟੇ ਦੇ, ਇੱਕ ਕੌਲਾ ਉਹਦਾ।
ਦੋ ਘਿਓ ਦੇ।
ਦੋ ਹੀ ਘਿਓ ਦੇ, ਦੋ ਹੀ ਆਟੇ ਦੇ। ਤੇ ਆਪਾਂ ਹੁਣ ਇਹਨੂੰ ਆਟੇ ਨੂੰ ਭੁੰਨ ਲਾਂਗੇ। ਕੀਰਤ ਨੂੰ ਵੀ ਨਾਨੀ ਦੇ ਹੱਥ ਦੀ ਉਹ ਪੰਜੀਰੀ ਸਵਾਦ ਲੱਗਦੀ ਆ।
ਮਾੜਾ ਜਿਹਾ ਹੋਰ।
ਥੋੜਾ ਜਿਹਾ ਹੋਰ ਭੁੰਨ ਲਓ। ਹਾਂਜੀ, ਆਟਾ ਭੁੰਨਿਆ ਜਾ ਚੁੱਕਿਆ ਆ, ਪਰ ਥੋੜਾ ਜਿਹਾ ਹੋਰ ਭੁੰਨਾਂਗੇ ਆਪਾਂ। ਹੁਣ ਪਾ ਦਿੱਤੇ ਆਪਾਂ ਇਹਦੇ ਵਿੱਚ ਬਦਾਮ। ਆਟਾ ਹੋ ਗਿਆ ਸੀ। ਖਸਖਸ ਪਾਉਣੀ
ਆ।
ਅੱਛਾ, ਬਿਲਾਂ ਦੀ ਗੁੱਦ। ਇਹਦੇ ਨਾਲ ਕੀ ਹੁੰਦਾ?
ਇਹ ਢੂਹੀ ਤੋਂ ਵਧੀਆ ਹੈ।
ਅੱਛਾ, ਥੋੜੀ ਜਿਹੀ ਪਾਇਓ ਮੈਂ।
ਕਮਰ ਕਸ ਲਈ।
ਆ ਲੋ ਕਮਰ ਕਸ। ਹੁਣ ਕੁੱਟੀਆਂ ਕਟਾਈਆਂ ਹੁੰਦੀਆਂ ਨਾ, ਪਹਿਲਾਂ ਨਹੀਂ ਸੀ ਹੁੰਦੀਆਂ।
ਇਹ ਕਮਰ ਕਸ।
ਇਹ ਵੀ ਢੂਹੀ ਲਈ ਹੁੰਦੀ ਹੈ। ਹੁਣ ਪਾਉਣੀ ਆ ਖਸਖਸ। ਆ ਲੋ ਖਸਖਸ।
ਮੈਨੂੰ ਨਾ ਖਸਖਸ ਮੱਚ ਨਾ ਜਾਵੇ ਥੱਲੇ।
ਫਿਰ ਰਹਿਣ ਦੋ ਹਲੇ।
ਬਿਨਾਂ ਥੱਲੇ ਲਾ ਕੇ ਪਾਉ ਦੇ ਦਾਖਾ।
ਕਮਰ ਕਸ ਹੋਰ ਪਾ ਦੋ। ਦਾਖਾ ਪਾਉਣੀ ਆ?
ਦਾਖਾ ਥੱਲੇ ਲਾ ਕੇ ਮੱਚ ਜਾਣਗੀਆਂ ਬਾਕੀਆਂ। ਪਹਿਲਾਂ ਘਿਓ ਥੋੜਾ ਹੀ ਲੱਗਦਾ। ਦਾਖਾ ਪਾ ਦਿੱਤਾ। ਉਹ ਦਾਖਾ ਮਚਾਉਣੀਆਂ ਹੀ ਨੇ।
ਉਹ ਜਿੱਦਾਂ ਪਹਿਲਾਂ ਬਣਾਈਆਂ ਸੀ।
ਪਾ ਦੇ। ਖਸਖਸ ਕਿੱਥੇ? ਦਾਖਾ ਤਾਂ ਲਿਆਉਂਦੀ।
ਹੁਣ ਪਾ ਦਿੱਤੇ ਆਪਾਂ ਇਹਦੇ ਵਿੱਚ ਮਖਾਣੇ। ਇਹਨਾਂ ਨੂੰ ਕਰ ਲਾਂਗੇ ਮਿਕਸ।
ਹੁਣ ਪਾ ਲਾਂਗੇ ਇਹਦੇ ਵਿੱਚ ਆਪਾਂ ਖਸਖਸ। ਲੋੜ ਹੀ ਨਹੀਂ ਸਾਰੀ, ਕੀ ਕਰਨੀ ਹੈ, ਜ਼ਿਆਦਾ ਨਾ ਹੋ ਜਾਵੇ।
ਨਹੀਂ, ਪਾ ਦੇ, ਪਾ ਦੇ।
ਹੁਣ ਪਾ ਦਿੱਤੀ ਆਪਾਂ ਇਹਦੇ ਵਿੱਚ ਦਾਖਾਂ, ਮਤਲਬ ਸੌਗੀ। ਧੋ ਲੀਆਂ ਸੀ ਆਪਾਂ ਪਹਿਲਾਂ। ਆਪਾਂ ਇਹਨੂੰ ਕਰ ਲਾਂਗੇ ਮਿਕਸ। ਫੁੱਲ ਜੇ ਜਾਂਦੀ ਹੈ ਨਾ, ਫੁੱਲ ਗਈਆਂ। ਹੁਣ ਆਪਾਂ ਇਹਨੂੰ ਵੀ ਠੰਡੀ ਕਰ ਲੈਂਦੇ ਆ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਦੇਸੀ ਖੰਡ। ਤੁਸੀਂ ਬੂਰਾ ਵੀ ਪਾ ਸਕਦੇ ਹੋ, ਹਨਾ। ਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਦੇਸੀ ਖੰਡ। ਬੂਰਾ ਤੇ ਦੇਸੀ ਖੰਡ ਅਸੀਂ ਮਿਕਸ ਕਰਕੇ ਪਾਈ ਆ ਤੇ ਠੰਡੀ ਹੋ ਗਈ ਸੀਗੀ। ਜੇ ਠੰਡੀ ਨਾ ਕਰੀਏ ਤਾਂ ਫਿਰ ਇਹ ਚੀੜੀ ਜਿਹੀ ਹੋ ਜਾਂਦੀ ਆ, ਨਾਲੇ ਦੇ ਜਿਹੜੀ ਖੰਡ ਆ ਉਹ ਪਾਣੀ ਜਿਹਾ ਛੱਡ ਜਾਂਦੀ ਆ। ਹੁਣ ਇਹਨੂੰ ਆਪਾਂ ਕਰ ਲਾਂਗੇ ਮਿਕਸ। ਹੋਰ ਪਊਗੀ ਨਾ ਥੋੜੀ ਜਿਹੀ।
ਠਹਿਰ ਕੇ, ਠਹਿਰ ਕੇ।
ਹਾਲੇ ਠਹਿਰ ਕੇ। ਹਾਂਜੀ, ਪੰਜੀਰੀ ਰਲ ਕੇ ਹੋ ਚੁੱਕੀ ਆ ਤਿਆਰ ਤੇ ਤੁਸੀਂ ਵੀ ਟਰਾਈ ਕਰਿਓ ਜਿੱਦਾਂ ਅਸੀਂ ਬਣਾਈ ਆ, ਬਹੁਤ ਟੇਸਟੀ ਬਣਦੀ ਆ। ਹਾਲੇ ਠੰਡੀ ਹੋਊਗੀ ਤੇ ਫਿਰ ਆਪਾਂ ਤੁਹਾਨੂੰ ਟੇਸਟ ਕਰਕੇ ਵੀ ਦਿਖਾਵਾਂਗੇ ਕਿੱਦਾਂ ਦੀ ਬਣੀ ਆ, ਪਰ ਬਹੁਤ ਵਧੀਆ ਬਣੀ ਆ, ਦੇਖਣ ਤੇ ਹੀ ਪਤਾ ਲੱਗਦਾ। ਇੱਕ ਵਾਰੀ ਤਾਂ ਟੇਸਟ ਹੋ ਗਈ ਆ, ਮਿੱਠਾ ਵਗੈਰਾ ਸਾਰਾ ਵਧੀਆ। ਤੇ ਤੁਸੀਂ ਵੀ ਕਰਿਓ ਟਰਾਈ ਜੀ। ਹਾਂਜੀ, ਆਪਾਂ ਪੰਜੀਰੀ ਬਣਾ ਲਈ ਆ ਤੇ ਤੁਸੀਂ ਦੇਖਿਆ ਆ, ਪੰਜੀਰੀ ਬਹੁਤ ਟੇਸਟੀ ਬਣੀ ਆ, ਟਰਾਈ ਵੀ ਕਰਕੇ ਦੇਖ ਲਿਆ। ਕਿਰਤ ਕੇ ਮੰਨੇ ਕਿਹੋ ਜੀ ਬਣੀ ਆ ਪੰਜੀਰੀ?
ਬਹੁਤ ਜੰਮੀ ਬਣੀ ਸੀ।
ਜੰਮੀ ਬਣੀ ਆ।
ਔਰ ਸਵਾਦ ਸਾਡਾ ਆ ਸੋਈ।
ਹਾਂ।
ਬਸ ਅਸੀਂ ਚੱਲੇ ਆ।
ਪੰਜੀਰੀ ਕਿੱਥੇ ਤੇਰੀ?
ਇਸ ਕੱਪੜੇ ਪਏ ਨੇ।
ਹਾਂਜੀ, ਪੰਜੀਰੀ ਬਣਾ ਲਈ ਆ ਆਪਾਂ ਨੇ, ਬਹੁਤ ਜ਼ਿਆਦਾ ਟੇਸਟੀ ਬਣੀ ਆ, ਆਪਾਂ ਟਰਾਈ ਵੀ ਕਰ ਲਈ ਆ, ਟੇਸਟੀ ਬਣੀ ਆ। ਤੇ ਚਲੋ ਜੀ, ਹੁਣ ਆਪਾਂ ਖਾਂਦੇ ਆ ਰੋਟੀ ਤੇ ਆਪਾਂ ਕਰ ਦਿੰਨੇ ਆ ਚੌਲ ਬਣਾਏ ਆ, ਰੋਟੀ ਨਹੀਂ ਬਣਾਈ, ਚੌਲ ਬਣਾਏ ਆ। ਮੈਂ ਤਾਂ ਕਹਿਣ ਲੱਗੀ ਹੋ ਕਿ ਮੈਂ ਪਹਿਲੇ ਹੀ ਕਹਿ ਦੇਵਾਂ। ਤੇ ਆਪਾਂ ਕਰ ਦਿੰਦੇ ਜੀ ਇਹਨੂੰ ਬਲੌਗ ਨੂੰ ਇੱਥੇ ਹੀ ਐਂਡ ਤੇ ਮਿਲਦੇ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ। ਕੱਲ ਆਪਾਂ ਜਾਣਾ ਆ ਤੇ ਆਪਾਂ ਹੁਣ ਕੱਪੜੇ ਵੀ ਪੈਕ ਕਰ ਲਈਏ, ਆਪਣੇ ਇੱਥੇ ਸਟੈਂਡ ਤੇ ਪਏ ਸੀ ਕੱਪੜੇ ਆ ਜਿਹੜੇ ਸੁੱਕ ਗਏ ਆ, ਉਹਨਾਂ ਨੂੰ ਤਹਿਾਂ ਵੀ ਲਾ ਲਈਏ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ ਨੈਕਸਟ ਵਾਲੇ ਬਲੌਗ ਦੇ ਵਿੱਚ। ਬਾਏ ਬਾਏ। ਮੰਨੇ, ਬਾਏ ਬਾਏ ਕਰਦੇ ਇੱਧਰ, ਬਾਏ ਬਾਏ, ਗੁੱਡ ਨਾਈਟ।